ਪਾਪਾ ਇਹ ਕੀ ਹੈ?
ਕਹਿੰਦਾ ਐਂਬੂਲੈਂਸ।
ਕੀ?
ਐਂਬੂਲੈਂਸ ਨਾ,
ਐਂਬੂਲੈਂਸ ਕੇ ਐਲਬਮ?
ਐਂਬੂਲੈਂਸ।
ਐਲਬਮ।
ਐਲਬਮ।
ਐਲਬਮ ਮੈਂ ਕਿਹਾ ਐਂਬੂਲੈਂਸ ਹੈ।
ਮੈਨੂੰ ਆਇਆ ਸੀ ਮੈਂ ਕਿਤੇ ਕੁਛ ਲੈ ਕੇ ਜਾਂਦੇ ਨੇ। ਹੈਲੋ ਜੀ, ਸਤਿ ਸ੍ਰੀ ਅਕਾਲ, Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਦੁਪਹਿਰ ਦਾ ਟਾਈਮ ਹੋ ਗਿਆ, ਬਾਰਾਂ ਵੱਜ ਗਏ।
ਫਿਲਟਰ ਦਾ ਉਹ ਪਾਣੀ ਹੈ।
ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ। ਹੁਣ ਅੱਧੇ ਕ ਵਿਆਹ ਵਾਲੇ ਦੇ ਜਾਏ, ਅੱਧੇ ਕ ਨੇ ਹਜੇ ਆਪਾਂ ਤਿਆਰ ਹੋਣਾ ਹੈਗਾ ਨਾ।
ਅੱਧੇ ਕੇ ਜਾਇਆ ਏ।
ਹਾਂ, ਇੱਧਰ ਮਾਸੀ ਭਾਣਜਾ ਜਾਇਆ ਏ।
ਖਾਏ ਪਕੌੜੇ।
ਨਾ ਜਾਵਾਂਗੇ ਦੁਬਾਰੇ ਵੀ।
ਦੁਬਾਰੇ ਵੀ ਜਾਣਾ ਹੈਗਾ।
ਤਿੰਨ ਵਜੇ ਫੇਰ ਜਾਣਾ।
ਤਿੰਨ ਵਜੇ।
ਹੋਰ ਨਾਨਕੇ ਆਉਣਗੇ।
ਤਿੰਨ ਵਜੇ ਕੀ ਕਰਾਂਗੇ ਆਪਾਂ?
ਨਹੀਂ, ਕੁਛ ਨਹੀਂ ਹੁੰਦਾ ਵਗ ਜਾਣਾ।
ਆਪਾਂ ਤਾਂ ਆਪਾਂ ਜਾਗੋ ਤੇ ਚੱਲਾਂਗੇ।
ਤਿੰਨ ਵਜੇ ਤਾਂ ਉਹੀ ਟਾਈਮ ਹੀ ਹੈ। ਉਹ ਵੀ ਕਹਿੰਦੇ ਸੀ ਸਰਪੰਚ ਤਿੰਨ ਵਜੇ ਆਉਣਗੇ, ਗਾ ਪੰਜ ਸਾਢੇ ਪੰਜ ਵਜੇ
ਹਾਂ।
ਸਾਰਾ ਕੰਮ ਕਰ ਲਿਆ ਸੀ ਉਦੋਂ ਨੂੰ।
ਤੇ। ਹਾਂ।
ਸਾਨੂੰ ਕਹਿੰਦੇ ਤਿੰਨ ਵਜੇ ਆ ਜਾਣਗੇ, ਚਾਰ ਵਜੇ ਨੂੰ ਤਾਂ ਬਟਨਾ ਵੀ ਲਾ ਦਾਂਗੇ।
ਹੂੰ।
ਅਸੀਂ ਆਖਿਆ ਵੀ ਹੋ ਸਕਦਾ ਭੈਣੀ ਵਾਲਿਆਂ ਵਾਂਗੂ ਕਰ ਦੇਣ। ਦੇਖ ਲੈ, ਮੈਂ ਸਾਰਾ ਕੰਮ ਕਰ ਗਈ ਸੀ ਜਦੋਂ ਆਏ ਨੇਗੇ। ਸਮਾਂ ਦੀ ਨਾਲ ਗਿਆਂਗੇ ਨਾਨਕਿਆਂ ਦੇ, ਨਾਨਕਿਆਂ ਦੇ ਨਾਲ ਜਾਣਾ ਪਿਆ ਕੱਲ।
ਤਿੰਨ ਵਜੇ ਦਾ ਟਾਈਮ ਦਿੱਤਾ ਉਹਨੇ, ਕਹਿੰਦੀ ਉਹਨਾਂ ਨੂੰ ਮੈਂ ਆਖਿਆ ਢਾਈ ਵਜੇ ਆਇਓ।
ਚਲੋ ਵਧੀਆ ਜੇ ਆ ਜਾਣਾ, ਕਈ ਆ ਵੀ ਜਾਂਦੇ ਨੇ ਟਾਈਮ ਤੇ, ਕਈ ਲੇਟ ਹੋ ਜਾਂਦੇ ਨੇ ਨਾ।
ਨਵਦੀਪ ਦੇ ਨਾਨਕਿਆਂ ਨੂੰ ਇੱਕ ਵਜੇ ਦਾ ਦਿੱਤਾ ਸੀ, ਕਾਏ ਵੱਜ ਗਏ, ਚਾਰ ਵਜੇ ਆਏ ਤੇ ਉਹ
ਹਾਂ
ਕੌਣ?
ਨਵਦੀਪ ਦੇ ਨਾਨਕੇ ਆਪਣੇ ਰਿਸ਼ਤੇਦਾਰ ਇਕੱਠੇ ਹੁੰਦੇ ਹੀ ਹੁੰਦੇ ਨੇ।
ਹਾਂ। ਭੈਣੀ ਵਾਲਿਆਂ ਦੇ ਦੇਖ ਵਧੀਆ ਆ ਗਏ ਸੀ ਟਾਈਮ ਨਾਲ।
ਹਾਂ, ਉਹ ਦੋ ਵਜੇ ਆਏ ਤੇ, ਦੋ ਦੇ ਨਹੀਂ ਤਿੰਨ।
ਹਮ,
ਉਹਦਾ ਪਤਾ ਨੀ ਕੀ ਪਿੰਡ ਦੇ ਵੀ ਦੀ ਨਿਗਾਹ ਆਉਂਦੇ ਤੇ ਉਹਨਾਂ ਨੂੰ ਸੱਤ
ਪਤਾ ਨੀ।
ਉਹ ਉੱਥੇ ਉਤਰਨਗੇ ਉਹਨਾਂ
ਦਰਵਾਜ਼ੇ ਉਹ ਕਰਿਆ ਤੀ।
ਆ ਰੱਖਿਓ ਮੰਮੀ ਨੀਚੇ।
ਚਮਕੌਰ ਕੇ ਘਰਾਂ ਕੋਲੇ।
ਖੇਤ।
ਹੂੰ।
ਚੱਲ ਵਧੀਆ।
ਉਹ ਹੱਸਦੀ ਸੀ ਨਾ ਚਮਕੌਰ ਦੀ ਬਹੂ, ਕਹਿੰਦੀ ਨਾਨਕੇ ਉੱਥੇ ਉਤਰਨਗੇ, ਅਸੀਂ ਤਾਂ ਸਫਾਈ ਕਰਤੀ ਉੱਥੇ ਆਪਦੇ।
ਅੱਛਾ ਇੱਧਰ ਮੈਂ ਕਿਹਾ ਕਿਤੇ ਇੱਧਰਲੇ ਚਮਕੌਰ ਕੇ।
ਹੋਰ।
ਇਹਨਾਂ ਨੇ ਇੱਧਰ।
ਠੀਕ ਹੈ, ਚੱਲ ਵਧੀਆ ਹੈਗਾ।
ਅੱਡੇ ਵੱਲੋਂ ਉੱਧਰ ਹੀ ਆਉਣਗੇ।
ਕੁਛ ਪਤਾ ਹੀ ਨਹੀਂ ਲੱਗਦਾ ਹੈਗਾ ਕਿਹੜਾ ਵਿਆਹ ਕਿੱਧਰੋਂ ਆਉਂਦਾ ਹੈਗਾ, ਕਿੱਧਰ ਨੂੰ ਜਾਂਦਾ ਹੈਗਾ। ਅੱਜ ਆਪਣੀ ਇੱਕ ਬਰਾਤ ਗਈ ਹੋਈ ਹੈਗੀ, ਉਹਨਾਂ ਦੀ ਪੈਲਸ ਕੱਲ ਨੂੰ ਹੈਗੀ। ਇਹਨਾਂ ਦਾ ਪ੍ਰੋਗਰਾਮ ਬਹੁਤ ਵਧੀਆ ਕੀਤਾ ਅੱਜ, ਉਹ ਆਨੰਦ ਕਰਕੇ ਲੈ ਆਉਣਗੇ।
ਇਹ ਆਨੰਦ ਕੱਲ ਨੂੰ ਹੀ ਕਰਨਗੇ।
ਪਤਾ ਨਹੀਂ।
ਕੱਲ ਨੂੰ ਪੈਲਸ ਦਾ ਪ੍ਰੋਗਰਾਮ ਹੈ ਜਿਹੜਾ ਇਹਨਾਂ ਵੱਲੋਂ ਹੀ ਹੈਗਾ ਨਾ, ਜਿਹੜੇ ਆਪਾਂ ਕੱਲ ਜਾਗੋ ਤੇ ਗਏ ਸੀਗੇ ਉਹਨਾਂ ਵੱਲੋਂ ਹੀ।
ਮੈਂ
ਤੇ ਨਹੀਂ ਅਗਲਾ ਕੀ ਕਰਦਾ, ਆਨੰਦ ਦੋ ਤਿੰਨ ਦਿਨ ਪਹਿਲਾਂ ਕਰ ਲਿਆਉਂਦਾ ਹੈਗਾ ਨਾ, ਕੁੜੀ ਨੂੰ ਛੱਡਿਆ ਆਉਂਦੇ ਨੇ, ਦੁਬਾਰਾ ਫਿਰ ਪੈਲਸ 'ਚ ਆਉਂਦੀ ਹੈਗੀ, ਉਧਰੋਂ ਤਿਆਰ ਹੋ ਕੇ ਕਿੰਨਾ ਕੁਛ ਜਿਹਾ ਵਧ ਜਾਂਦਾ ਹੈਗਾ। ਹੁਣ ਉਹ ਆਉਣ ਨਾ ਆਉਣ, ਹੁਣ ਆਪਦਾ ਆਪ ਹੈਗਾ, ਕਦੋਂ ਮਰਜ਼ੀ ਵਗ ਜਾਣ, ਜਾ ਕੇ ਆਪਦਾ ਸਾਰਾ ਉਹਨਾਂ ਪ੍ਰੋਗਰਾਮ ਕਰ ਲੈਣਗੇ। ਨਾਲੇ ਸਲਾਮੀ ਸੁਨੇਹਾ ਹੋ ਜੂਗੀ, ਜਿਹੜੇ ਫੋਟੋਆਂ ਵਗੈਰਾ ਉਹ ਅੱਜ ਹੀ ਨਿਬੜ ਜੂ, ਅੱਜ ਨਿਬੜ ਜੂ ਉਹ, ਤੁਸੀਂ ਦੇਖ ਲਿਓ।
ਉਹੀ ਟਾਈਮ ਹੋ ਜੂ।
ਪੋਜ ਵਗੈਰਾ ਜਿਹੜੇ ਕਰਦੇ ਨੇ ਨਾ,
ਇਹ ਫੋਟੋਆਂ ਵਾਲੇ ਨੀ ਖਹਿੜਾ ਛੱਡਦੇ ਹੁੰਦੇ।
ਅੱਜ ਨਹੀਂ ਹੁੰਦੇ ਜਿਹੜੇ ਕੱਲ ਪੈਲਸ ਚ ਕਰਨ, ਉਹ ਤਾਂ ਪੈਲਸ ਚ ਹੀ ਹੋਣਗੇ।
ਉਹ ਅੱਜ ਹੀ ਨਿਬੜ ਜਾਣਗੇ।
ਹਾਂ, ਉਹ ਉਹੀ ਨੀ ਮੂਵੀਆਂ ਕੈਮਰੇ ਵਾਲੇ ਨੀ ਹੱਲਣ
ਅੱਜ ਤਾਂ ਇਕੱਲੇ ਆਪ। ਹੂੰ।
ਫੇਰ ਵੀ ਇੰਨਾ ਟਾਈਮ ਨਹੀਂ
ਦਿੰਦੇ।
ਜੇ ਆਪਾਂ ਸੋਚੀਏ ਜਿਹੜੀ ਮਿਲਣੀ ਦਾ ਕੰਮ ਆ, ਉਹ ਨਿਬੜ ਜੂਗਾ ਅੱਜ, ਬਾਹਰ
ਲੱਗਣਾ, ਜਾ ਕੇ ਪੂਜਾ ਕਰਾ ਲਾਂਗੇ।
ਕੱਲ ਨੂੰ ਹੋਊ ਨਾ, ਉਹ ਮਿਲਣੀ ਪੈਲਸ ਚ ਅੱਜ ਹੋਊਗੀ।
ਬੂਰ ਰੋਕਣ ਕੱਲ ਨੂੰ ਕਿੱਥੇ ਕਰੇਗੀ? ਉਹ ਆਉਂਦੇ ਨਹੀਂ,
ਨਾ ਆਉਂਦੀ ਨਹੀਂ ਉਹ।
ਹੈ ਆਉਂਦੇ ਨੀ।
ਉਹ ਨਹੀਂ ਆਉਂਦੇ ਹੈਗੇ।
ਦੱਸਿਆ ਤਾਂ ਹੈਗਾ, ਉਹ ਉੱਥੇ ਹੀ ਕਰਨਗੇ ਸਾਰਾ ਕੁਝ। ਉਹ ਕਹਿੰਦੇ ਸਾਡਾ ਰਿਵਾਜ ਹੈ।
ਹੁਣ ਐਡੀ ਦੂਰੋਂ ਵਿਚਾਰਾ ਉਹ ਕੱਲ ਨੂੰ ਹਿਬੜ ਹਿਬੜ ਕਰਦੇ ਫੇਰ ਆਉਣਗੇ।
ਉਹ ਕਹਿੰਦੇ ਸਾਡੇ ਰਿਵਾਜ
ਹਾਂ,
ਦੂਰ ਬਹੁਤ ਜ਼ਿਆਦਾ, ਅੰਮ੍ਰਿਤਸਰ ਤੋਂ ਪਰਾਂ ਵਿਆਹ ਕੇ ਲੈ ਕੇ ਆਉਣਗੇ ਮੁੰਡਾ।
ਹੈਗਾ।
ਹੁਣ ਦੇਖ ਲਓ ਕਿੱਡੀ ਦੂਰ ਹੈਗਾ ਨਾ।
ਫੇਰ ਤਾਂ ਠੀਕ ਆ, ਨਹੀਂ ਤਾਂ ਮੈਂ ਕਿਹਾ ਪੈਲਸ ਚ ਹੀ ਹੁੰਦੀ ਹੁੰਦੀ ਮਿਲਣੀ ਤਾਂ।
ਨਾ ਨਾ, ਉਹ ਨਹੀਂ ਆਉਂਦੇ ਹੈਗੇ।
ਤਾਈਓ ਇੰਨੇ ਸੁਨੇਹਾ ਨਿਕਲ ਗਏ ਇਹ।
ਹਾਂ, ਤਾਂ ਹੀ ਇੰਨਾ ਸੁਨੇਹਾ ਗਏ ਨੇਗੇ।
ਹਾਂ।
ਕਹਿੰਦੇ ਦਸ ਵਜੇ ਤੋਂ ਬਾਅਦ ਉੱਥੇ ਆਨੰਦ ਨਹੀਂ ਕਰਦੇ।
ਤੇ ਹਜੇ ਤਾਂ ਉਹ ਕਹਿੰਦੇ ਕੁਛ ਉਰਾ ਆ ਗਏ ਵਿਆਹ ਕਰਨ ਵਾਸਤੇ, ਨਹੀਂ ਤਾਂ ਕਹਿੰਦੇ ਬਾਹਲੀ ਦੂਰ ਪੈਂਦਾ ਸੀਗਾ। ਤੇ ਮਤਲਬ ਛੇ ਸਾਢੇ ਛੇ ਵਜੇ, ਪੰਜ ਵਜੇ ਕਹਿੰਦੇ ਸੀ, ਛੇ ਸਾਢੇ ਛੇ ਵਜੇ ਅਹ, ਇੱਥੋਂ ਚੱਲ ਗਏ ਸੀ ਉਹ ਬਰਾਤ।
ਅੰਬਰਸਰ ਤੋਂ ਉਰਾਂ ਆ ਗਏ।
ਗਏ ਵੀ ਫਿਰ ਥੋੜੀ ਨੇ, ਏਡੀ ਦੂਰ ਦਾ ਸਫ਼ਰ ਹੈ ਨਾ, ਵੀ ਇੰਨੇ ਬਾਲੇ ਵੀ ਨਹੀਂ ਗਏ ਹੈਗੇ। ਜੇ ਹੁਣ ਹਾਂ ਹਾਂ, ਇੰਨੇ ਕੀ ਗਏ ਨੇ।
ਹਾਂ, ਚਾਰ ਪੰਜ ਗੱਡੀਆਂ ਗਈਆਂ।
ਠੀਕ ਹੈ, ਚਾਰ ਪੰਜ ਹੋ ਗਈਆਂ ਫਿਰ ਵੀ ਘੱਟ ਕਹਿੰਦੇ ਸੀਗੇ ਤਾਂ।
ਹੂੰ। ਨਹੀਂ ਬਈ, ਮੇਨ ਮੇਨ ਤਾਂ ਹੋ ਜਾਂਦਾ।
ਮੱਲੋ ਮੱਲੀ ਹੋ ਜਾਂਦੇ ਨੇ, ਹਾਂ ਮੱਲੋ ਮੱਲੀ ਹੋ ਜਾਂਦੇ ਨੇ। ਚਲੋ ਵਧੀਆ ਹੈਗਾ।
ਚਲੋ ਸੁੱਖ ਸ਼ਾਂਤੀ ਨਾਲ ਸਭ ਦਾ ਹੋਵੇ ਭਾਈ।
ਹੁਣ ਤਾਂ ਬਸ ਹਾਂ ਦੋ ਤਿੰਨ ਕੁ ਦਿਨਾਂ ਦਾ ਰਹਿ ਗਿਆ ਆਪਣਾ ਕੰਮ, ਫਿਰ ਦਮ ਲੈਣ ਤੇ ਆਂਗੇ।
ਖੜਿਆ ਹੁੰਦਾ ਕੁਛ ਨਾ ਕੁਛ।
ਫਿਰ ਸੁਪਾਲ ਵਾਲੇ ਜਾਣਾ ਹੋਊ ਦੋ ਦਿਨ।
ਹਾਂ ਫਿਰ ਦੋ ਦਿਨ। ਰਾਤ ਸਾਨੂੰ ਵੱਜ ਗਏ ਉੱਥੇ ਸਾਢੇ ਦਸ ਗਿਆਰਾਂ ਵਜੇ ਅਸੀਂ ਆਏ ਆ, ਉਦੋਂ ਬਾਅਦ ਚ ਢਾਈ ਵਜੇ ਨਵੀਂ ਦੇ ਡੈਡੀ ਆਏ ਨੇਗੇ। ਨਾ ਸਾਢੇ ਬਾਰਾਂ ਆਏ ਨੇ,
ਢਾਈ ਵਜੇ।
ਸਾਢੇ ਬਾਰਾਂ ਆਏ ਤੇ।
ਸਾਢੇ ਬਾਰਾਂ ਆਏ ਨੇਗੇ, ਢਾਈ ਵਜੇ ਮੈਂ ਪਈ ਸੀ।
ਨਾ ਕਲ ਕੁਲਵਿੰਦਰ ਦੀ ਆਹ ਕਹਿੰਦੀ ਸੀ ਇਹਨਾਂ ਦੀ ਨਿੰਦਰ ਦੀ ਬਹੂ ਕਹਿੰਦੀ ਵਧੀਆ ਟਾਈਮ ਸਿਰ ਹੀ ਡੀਜੇ ਬੰਦ ਕਰਤਾ।
ਹਾਂ ਟਾਈਮ ਫਿਰ ਸਵੇਰੇ ਸੁਨੇਹਾ ਜਾਣਾ ਸੀ ਤਾਂ ਕਰਤੇ। ਤੇ ਮੈਨੂੰ ਤਾਂ ਉਹਨਾਂ ਚਿਰ ਠੰਡ ਇੰਨੀ ਲੱਗੀ ਨਾ ਮੈਥੋਂ ਗੋਲੀ ਲਈ ਜਾਵੇ ਉੱਠ ਕੇ। ਕੀ ਹੈਗਾ
ਖਿਚੜੀ ਤਾਂ ਨਹੀਂ ਹੈਗੀ।
ਹੁਣ ਚਿਚੜੇ ਤਾਂ ਮੈਸਾਂ ਦੇ ਨਹੀਂ ਹੈਗੀਆਂ, ਮੇਰੇ ਕਿੱਥੇ ਹੋਊ ਹੁਣ।
ਮੈਨੂੰ ਪਤਾ ਹੀ ਨਹੀਂ।
ਹੁਣ ਤਾਂ ਮੱਝਾਂ ਦੇ ਵੀ ਨਹੀਂ ਹੈਗੀਆਂ ਠੰਡ ਕਰਕੇ। ਇੱਧਰ ਦਮ ਲਈ ਜਾਂਦੇ ਨੇ ਦੇਖੋ, ਆਰਾਮ ਨਾਲ ਪਏ ਨੇ ਕੰਬਲ ਲਈ, ਰਾਤ ਹਨੇਰਾ ਹੋ ਗਿਆ।
ਹੁਣ ਜਿਹੜੀਆਂ ਖਾ ਕੇ ਆਏ ਹਜਮ ਕਰ।
ਹਾਂ ਉਹ ਹਜਮ ਵੀ ਕਰਨੀਆਂ ਨੇਗੀਆਂ।
ਸਮਝ ਨਹੀਂ ਆਈ।
ਹੋਰ
ਇੱਥੇ ਮੈਨੂੰ ਤਾਂ ਕਹਿੰਦਾ ਹੁਣੀ ਬੁੜੀਏ ਕੀ ਕਰਨਾ ਉੱਥੇ
ਹਾਂ
ਹਾਂ ਹਾਂ।
ਐ ਕਰਨਾ। ਇਹ ਤਾਂ ਉੱਥੇ ਨਾਇਬ ਦੀ ਬਹੂ ਨੇ ਬਹਾ ਲਿਆ ਅੰਦਰ, ਗੱਲਾਂ ਮਾਰੀ ਗਈਆਂ ਬੈਠੀਆਂ।
ਹੂੰ।
ਜਦੋਂ ਨੂੰ ਅਸੀਂ ਮਗਰ ਇੱਧਰ ਉਹਨਾਂ ਦੇ ਆ ਨਾ ਰੋਟੀ ਦਾ ਉੱਧਰ ਜਾਣ ਲੱਗਿਆ, ਇਹਦਾ ਖਾਈ ਵੀ ਜਾਵੇ ਬੈਠਾ।
ਹੋਰ ਰੋਟੀ ਖਾਣੀ ਗਏ ਸੀ, ਫਿਰ ਦੁੱਧ ਪਹਿਲਾਂ ਫੜਾਇਆ ਸੀ, ਜਦੋਂ ਭੁੱਖ ਲੱਗੀ ਉਦੋਂ ਰੋਟੀ ਖਾਏ, ਆ ਕੇ ਹੁਣ ਹਜਮ ਕਰ ਲਏ, ਦੁਬਾਰੇ ਫੇਰ ਉੱਠ ਕੇ ਤਿਆਰ ਹੋ ਕੇ ਵਗ ਜਾਣਗੇ।
ਫਿਰ ਠੀਕ ਹੈ।
ਮਗਰ ਪਕੌੜੇ ਲੱਗ ਜਾਣਗੇ।
ਹਾਂ, ਕੋਈ ਨਾ, ਆਪਾਂ ਵੀ ਇਹੀ ਸੇਵਾ ਕਰਾਂਗੇ ਫਿਰ
ਭੈਣੇ ਇਹਨਾਂ ਦੇ
ਹਾਂ
ਸਾਰਿਆਂ ਦੀ।
ਪਰਮੀਤ ਵੀ ਹੋਊਗਾ।
ਇਹਨਾਂ ਦੇ ਵੀ ਮਾਸੀ ਤਿਆਰ ਹੋ ਕੇ ਆਈ ਹੈ। ਲਓ ਜੀ, ਅੱਜ ਆਪਾਂ ਫੇਰ ਚੱਲੇ ਆਂਗੇ ਜਾਗੋ ਤੇ। ਕੱਲ ਵੀ ਜਾਗੋ ਤੇ ਗਏ ਸੀਗੇ ਤੇ ਕੱਲ ਨੂੰ ਫੇਰ ਆਪਾਂ ਜਾਣਾ ਗਾ ਪੈਲਸ 'ਚ। ਅੱਜ ਆਪਾਂ ਸ਼ਾਮ ਨੂੰ ਜਾਣਾ ਸੀਗਾ ਨਾ, ਵਿਆਹ ਕੇ ਲੈ ਕੇ ਆਉਣਾ ਸੀਗਾ, ਉਹ ਥੋੜ੍ਹਾ ਜਿਹਾ ਲੇਟ ਹੋ ਗਏ। ਮੈਂ ਉਹਨਾਂ ਨੂੰ ਕਿਹਾ ਹੀ ਸੀ, ਮੈਂ ਕਿਹਾ ਜੇ ਲੇਟ ਹੋ ਗਏ ਨਾ ਫੇਰ ਨਾ ਸਾਨੂੰ ਬਈ ਫੋਨ ਕਰਿਓ, ਕਿਉਂਕਿ ਅਸੀਂ ਇੱਧਰ ਜਾਗੋ ਤੇ ਜਾਣਾ ਦੂਸਰੇ ਵਿਆਹ ਤੇ ਨਾ। ਤੇ ਜੇ ਸੁਨੇਹਾ ਆ ਗਏ ਵੀ ਸਾਨੂੰ ਫਿਰ ਦੱਸ ਦਿਓ, ਅਸੀਂ ਆ ਜਾਂਗੇ, ਕੋਈ ਗੱਲ ਨਹੀਂ। ਉਹ ਕਹਿੰਦੇ ਸੀ, ਕਹਿੰਦੇ ਸੀ ਅਸੀਂ ਵੀ ਫੋਨ ਕਰਾਂਗੇ ਜਾਂ ਕਿਸੇ ਨੂੰ ਭੇਜ ਦਾਂਗੇ। ਤੇ ਹੁਣ ਪੌਣੇ ਛੇ ਹੋ ਗਏ, ਹੁਣ ਉਹ ਲੇਟ ਹੋ ਗਏ ਤਾਂ ਕਰਕੇ ਉਹਨਾਂ ਨੇ ਭੇਜਿਆ ਨਹੀਂ ਹੈਗਾ। ਹੁਣ ਆਪਾਂ ਦੂਸਰੇ ਪਾਸੇ ਜਾ ਰਹੇ ਹਾਂਗੇ ਦੂਸਰੇ ਵਿਆਹ ਤੇ ਨਾ। ਮੈਂ ਕਿਹਾ ਸੀ ਨਾ ਮੈਨੂੰ ਬੁਖਾਰ ਚੜ੍ਹਦਾ ਸੀਗਾ, ਮੈਂ ਕਿਹਾ ਚੱਲ ਮੈਂ ਇੱਕ ਅੱਧੀ ਜਾਗੋ ਮਿਸ ਕਰ ਦਿੰਦੀ ਹਾਂ, ਫਿਰ ਮੈਨੂੰ ਘਰੇ ਗਾਲਾਂ ਮਿਲਦੀਆਂ ਨੇ। ਮੈਨੂੰ ਕਹਿ ਦਿੰਦੇ ਨੇ ਜਦੋਂ ਅਗਲਾ ਕਹਿ ਕੇ ਜਾਂਦਾ ਜਿੰਨੇ ਜ਼ੋਰ ਨਾਲ ਪਿਆਰ ਨਾਲ ਨਾ ਵੀ ਜਾਣਾ ਚਾਹੀਦਾ ਗਾ, ਘੰਟੇ ਨਾਲ ਆਪਾਂ ਨੂੰ ਕੀ ਹੁੰਦਾ ਗਾ, ਆਪਾਂ ਕਿਹੜਾ ਉੱਥੇ ਬਾਹਲਾ ਟਾਈਮ ਲਾਉਣਾ ਹੈਗਾ। ਰਾਤ ਤਾਂ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਸੀ, ਅੱਜ ਆਪਾਂ ਜਲਦੀ ਆ ਜਾਂਗੇ। ਤੇ ਆਪਾਂ ਤੁਹਾਡੇ ਨਾਲ ਬਲੌਗ ਵੀ ਸ਼ੇਅਰ ਕਰਾਂਗੇ। ਅੱਜ ਮਾਸੀ ਜਾਊਗੀ ਸਾਡੇ ਨਾਲ, ਕੱਲ੍ਹ ਮਾਸੀ ਨਹੀਂ ਹੈਗੀ ਸੀ, ਕੱਲ੍ਹ ਮੈਂ ਇੱਥੋਂ ਭੈਣ ਨਾਲ ਗਈ ਸੀ, ਭਜਨ ਨਾਲ, ਨਾਨਕੇ ਮੇਲ ਨਾਲ ਗਈ ਸੀਗੀ। ਤੇ ਅੱਜ ਆਪਾਂ ਇੱਧਰੋਂ ਜਾਵਾਂਗੇ, ਨਾਨਕਾ ਮੇਲਾ ਜਿਹੜਾ ਇਹ ਜਾਗੋ ਵਾਲਿਆਂ ਦਾ ਆ ਗਿਆ, ਵਿਆਹ ਵਾਲਿਆਂ ਦਾ ਨਾ। ਤੇ ਹੁਣ ਆਪਾਂ ਜਾਵਾਂਗੇ ਜਾਗੋ ਦੇ ਟਾਈਮ 'ਤੇ ਹੀ ਜਾਵਾਂਗੇ, ਬਾਟਣੇ ਦੇ ਟਾਈਮ 'ਤੇ, ਜਾਗੋ ਦੇ ਟਾਈਮ 'ਤੇ, ਕਿਉਂਕਿ ਇੰਨਾ ਟਾਈਮ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਨਾ।
ਸਾਹ ਵੀ ਨਹੀਂ ਆਉਂਦਾ ਹੈਗਾ, ਗੋਲੀਆਂ ਤੇ ਗੋਲੀਆਂ ਸਿੱਟੀ ਜਾਂਦੇ। ਗੋਲੀਆਂ ਵੀ ਮੈਂ ਵੈਸੇ ਇੰਨੀਆਂ ਤਾਂ ਨਹੀਂ ਲੈਂਦੀ, ਕੱਲ੍ਹ ਮੈਂ ਇੱਕ ਲਈ ਸੀ, ਅੱਜ ਮੈਂ ਤਿੰਨ ਗੋਲੀਆਂ ਦੀ ਇੱਕ ਖੁਰਾਕ ਲਈ ਹੈ। ਉਹ ਵੀ ਮੈਨੂੰ ਇਹਨਾਂ ਨੇ ਧੱਕੇ ਨਾਲ ਦਿੱਤੀ, ਕਹਿੰਦੇ ਐ ਤਾਂ ਵੀ ਔਖਾ ਹੈਗਾ। ਤੇ ਜਦੋਂ ਕੰਮ ਕਰਦੇ ਕੰਮ ਕਰਕੇ ਨਾ ਫਿਰ ਤਾਂ ਬਸ ਜਦੋਂ ਡਿੱਗੇ ਜਾਂਦੇ ਫਿਰ ਨਹੀਂ ਉੱਠਿਆ ਜਾਂਦਾ ਹੈਗਾ। ਹੁਣ ਮੈਂ ਹਜੇ ਗੋਲੀਆਂ ਲਈਆਂ ਨਹੀਂ, ਮੈਂ ਪੈਣ ਲੱਗੀ ਲਊਂਗੀ, ਕਿਉਂਕਿ ਰੈਸਟ ਵੀ ਹੋਵੇ ਗੋਲੀਆਂ ਲੈ ਕੇ ਨਾ ਫੇਰ ਹੀ ਠੀਕ ਹੁੰਦਾ ਹੈਗਾ। ਪਤਾ ਨਹੀਂ ਕਿੱਥੋਂ ਕੁਛ ਹੋ ਗਿਆ, ਪਤਾ ਨਹੀਂ ਖਾਣ ਪੀਣ ਨਾਲ ਹੋ ਗਿਆ, ਪਤਾ ਨਹੀਂ ਹੈ ਨਾ। ਕਈ ਵਾਰ ਆਪਾਂ ਗਰਮ ਤੱਤੇ ਠੰਡੇ ਪਾਣੀ 'ਚ ਹੱਥ ਪਾ ਲੈਂਦੇ, ਉਹਦੇ ਨਾਲ ਵੀ ਹੋ ਜਾਂਦਾ ਹੈਗਾ। ਤੇ ਅੱਜ ਆਪਾਂ ਹੁਣ ਚੱਲਦੇ ਹਾਂ, ਤਾਂ ਤੁਹਾਨੂੰ ਇਹ ਵੀ ਵਿਆਹ ਦਿਖਾਉਂਦੇ ਅੱਗੇ ਨਾ। ਪਲੀਜ਼ ਵੀਡੀਓ ਦੇ ਨਾਲ ਬਣੇ ਰਹੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਬਲੌਗ ਕਿਸ ਤਰ੍ਹਾਂ ਦੇ ਲੱਗਦੇ ਨੇ ਸਾਨੂੰ ਜ਼ਰੂਰ ਦੱਸਿਓ। ਅੱਜ ਮੈਂ ਕੰਨਾਂ 'ਚ ਕੁਛ ਨਹੀਂ ਪਾ ਕੇ ਜਾਂਦੀ ਹੈਗੀ ਭਈ, ਮੈਂ ਕੱਲ੍ਹ ਔਖੀ ਹੋਈ ਹੈ ਨਾ। ਸਾਰੇ ਨਾਲੇ ਮੈਨੂੰ ਕਹਿਣ ਵੀ ਏਡੇ ਏਡੇ ਗਲੀਆਂ ਹਾਏ, ਮੈਨੂੰ ਕਹਿੰਦੇ ਨੇ ਤੂੰ ਨਾ ਇੱਥੇ ਟਾਂਕੇ ਲਵਾ ਲਾ ਇਹਨਾਂ ਤੇ, ਤੇ ਮੈਨੂੰ ਟਾਂਕਿਆਂ ਤੋਂ ਡਰ ਲੱਗਦਾ ਹੈਗਾ, ਮੈਂ ਇੱਥੋਂ ਲਵਾਏ ਨਹੀਂ ਜਾਂਦੇ ਹੈਗੇ। ਫਿਰ ਵਿੱਚ ਕਹਿ ਦਿੰਦੇ ਨੇ, ਕਹਿੰਦੇ ਉਹ ਪਤਾ ਨਹੀਂ ਕਾਹਦੇ ਨਾਲ ਜੋੜ ਦਿੰਦੇ ਨੇ, ਕਹਿੰਦੇ ਐਂ ਵਿੱਚੋਂ ਭਰ ਦਿੰਦੇ ਨੇ ਮਸਾਲਾ ਜਾਂ, ਮੈਨੂੰ ਉਹ ਤੋਂ ਵੀ ਡਰ ਲੱਗਦਾ ਹੈਗਾ। ਚੱਲ ਦੇਖੀ ਜਾਊ, ਨਹੀਂ ਪਾਇਆ ਕਰਾਂਗੇ, ਕੋਈ ਜ਼ਰੂਰੀ ਹੈਗੀ ਨਾ। ਕਿਹੜਾ ਸੋਨਾ ਸਸਤਾ ਹੈਗਾ, ਨਾ ਹੀ ਉਹੀ ਗੱਲ ਕਰਾਇਆ ਜਾਵੇ ਨਾ ਪਾਇਆ ਜਾਵੇ, ਇਸ ਤਰ੍ਹਾਂ ਹੀ ਠੀਕ ਹੈ, ਨਾ ਕੋਈ ਡਰ ਨਾ ਡੁੱਕਰ ਤੇ ਵਧੀਆ ਹੈਗੇ ਨਾ। ਕੱਲ੍ਹ ਮੈਂ ਉੱਥੇ ਇੱਕ ਦੋ ਕੁੜੀਆਂ ਦੇਖੀਆਂ, ਉਹ ਜਮੀ ਬਿਲਕੁਲ ਹੀ ਸਿੰਪਲ, ਨਾ ਉਹਨਾਂ ਦੇ ਕੰਨਾਂ 'ਚ ਕੁਛ, ਨਾ ਉਹਨਾਂ ਦੇ ਕੁਛ ਲੱਗਿਆ ਹੋਇਆ। ਉਹ ਮੈਨੂੰ ਇੰਨੀਆਂ ਸੋਹਣੀਆਂ ਲੱਗੀਆਂ ਬਹੁਤ ਜ਼ਿਆਦਾ, ਮੈਨੂੰ ਤਾਂ ਉਹਨਾਂ ਨੂੰ ਵੀ ਨਹੀਂ ਦੇਖ ਦੇਖ ਐ ਲੱਗੀ ਜਾਵੇ ਵੀ ਇਹਨਾਂ ਦੀ ਜ਼ਿੰਦਗੀ ਕਿੰਨੀ ਵਧੀਆ, ਕਿੰਨੀਆਂ ਸੋਹਣੀਆਂ ਲੱਗਦੀਆਂ ਨੇਗੀਆਂ। ਇੱਕ ਨਾ ਉਹੀ ਨਾ ਆਪਾਂ ਇੰਨਾ ਕੁਛ ਮੇਕਅਪ ਵਗੈਰਾ ਜਾਂ ਵੀ ਸੋਨਾ ਵਗੈਰਾ ਪਾ ਕੇ ਜਾਂਦੀਆਂ ਨੇਗੀਆਂ ਤੇ ਉਹਨਾਂ ਦੇ ਬਰਾਬਰ ਹੀ ਉਹ ਲੱਗਣ, ਕੋਈ ਐਂ ਜੇ ਨਹੀਂ ਲੱਗਦਾ ਸੀਗਾ ਵੀ ਉਹ ਨਹੀਂ ਸੋਹਣੀਆਂ ਲੱਗਦੀਆਂ ਸੀ, ਬਾਹਲੀਆਂ ਜ਼ਿਆਦਾ ਸੋਹਣੀਆਂ ਲੱਗਦੀਆਂ ਸੀਗੀਆਂ। ਤੇ ਮੈਨੂੰ ਤਾਂ ਉਹੀ ਰਾਤ ਦੇ ਨਾ ਉਹੀ ਮੂਹਰੇ ਆਈ ਜਾਂਦੇ ਨੇ ਵੀ ਕਿੰਨੀਆਂ ਵਧੀਆ ਲੱਗਦੀਆਂ ਸੀਗੀਆਂ, ਰੱਬ ਨੇ ਕਿੰਨਾ ਰੰਗ ਰੂਪ ਦਿੱਤਾ ਹੈਗਾ ਉਹਨਾਂ ਨੂੰ ਨਾ। ਐਡ ਤਾਂ ਹੌਲੀ ਹੌਲੀ ਹੋਣਗੇ।
ਜਿਹੜਾ ਜਾ ਕੇ ਧੋ ਕੇ ਲਿਆ।
ਲਾਡੀ, ਡਿੱਕੀ ਨਾ ਚੱਕ ਲਾ।
ਉਹ ਭੱਲੇ ਵਾਲੇ ਚ ਝਾੜ ਕੇ ਲੈ ਜਾ।
ਤੇ ਮੇਰੇ ਨਾਲ।
ਬਟਣਾ ਲਾਵਣ ਆਇਆ,
ਬਨੋ ਤੇਰਾ ਬਟਣਾ ਲਾਵਣ ਆਇਆ,
ਬਟਣਾ ਲਾਵਣ ਆਇਆ, ਬਨੋ ਤੇਰਾ ਬਟਣਾ ਲਾਵਣ ਆਇਆ,
ਬਟਣਾ ਲਾਵਣ ਆਇਆ, ਬਨੋ ਤੇਰਾ ਬਟਣਾ ਲਾਵਣ ਆਇਆ।
ਬਨੋ ਨਾਨੇ ਦੇ ਮਾਨ ਵਿੱਚ ਪਾਇਆ, ਬਨੋ ਤੇਰਾ ਬਟਣਾ ਲਾਵਣ ਆਇਆ, ਬਨੋ ਤੇਰਾ ਬਟਣਾ ਲਾਵਣ ਆਇਆ। ਇੱਧਰ ਆਇਓ ਵੀਰੇ, ਇੱਧਰ ਆਇਓ।
ਲਾਵਣ ਆਇਆ ਬਨੋ ਤੇਰਾ ਬਟਣਾ ਲਾਵਣ
ਬਟਣਾ ਲਾਵਣ ਆਇਆ,
ਲਾਵਣ ਆਇਆ ਬਨੋ ਤੇਰਾ ਬਟਣਾ ਲਾਵਣ ਆਇਆ,
ਬਟਣਾ ਲਾਵਣ ਆਇਆ, ਬਨੋ ਤੇਰਾ ਬਟਣਾ ਲਾਵਣ ਆਇਆ, ਬਨੋ ਤੇਰਾ ਬਟਣਾ, ਏ ਬਟਣਾ ਤੇਰੀ ਨਾਨੀ ਲਿਆਈ ਏ,
ਬਟਣਾ ਤੇਰੀ ਨਾਨੇ ਲਿਆਈ।
ਓਏ ਬਟਣਾ ਤੇਰੀ ਨਾਨੀ ਲਿਆਈ ਏ ਬਟ।
ਚੀਜ਼ੀ ਲੈਣ ਵਾਗੀ ਸੀਗੀ। ਲੋ ਜੀ, ਆਪਾਂ ਜਾਇਆ ਏ ਵਿਆਹ ਵਾਲੇ ਘਰੇ, ਬਟਨਾ ਲਾਇਆ ਏ ਤੇ ਜਾਗੋ ਤਾਂ ਹਜੇ ਲੇਟ ਹੋ ਜਾਊਗਾ ਟਾਈਮ ਹੈ ਨਾ। ਤੇ ਬੇਬੇ ਵਿਚਾਰੀ ਉਡੀਕੀ ਜਾਂਦੀ ਸੀਗੀ, ਹਾਰ ਕੇ ਪਾਪਾ ਜੀ ਕੋਲ ਬੈਠੇ ਗੱਲਾਂ ਕਰੀ ਜਾਂਦੇ ਸੀਗੇ ਨਾ। ਤੇ ਜਾਗੋ ਕਿਉਂਕਿ ਲੇਟ ਹੋ ਜਾਂਦੀ ਹੈ, ਪਹਿਲਾਂ ਬਟਨਾਂ ਲਾਉਣਗੇ ਨਾ ਕਾਫੀ। ਹੁਣ ਅੱਜ ਕੱਲ੍ਹ ਤਾਂ ਜਾਗੋ ਤੇ ਵੀ ਉਨੀ ਇਕੱਠ ਹੋਣ ਲੱਗ ਗਿਆ ਬਟਨੇ ਤੇ ਨਾ। ਤੇ ਪਹਿਲਾਂ ਬਟਨੇ ਤੇ ਫਿਰ ਜਾਗੋ ਤੇ ਉਨੀ ਇਕੱਠ ਹੋ ਜਾਂਦਾ ਹੈਗਾ। ਅਸੀਂ ਫਿਰ ਆ ਗਈਆਂ ਕਿਉਂਕਿ ਹੁਣ ਰਿਸ਼ਤੇਦਾਰ ਤੇ ਬਾਕੀ ਸਕੇ ਸਕੇਲਿਆਂ ਦਾ ਨਾ ਕੰਮ ਹੈਗਾ, ਆਪਾਂ ਬਟਨਾ ਬਟਨੇ ਤੇ ਜਾਣ ਦਾ ਹੱਕ ਸੀ, ਆਪਾਂ ਜਾਏ। ਤੇ ਹੁਣ ਆਪਾਂ ਭਾਈ ਰੋਟੀ ਟੁੱਕ ਦਾ ਨਿਬੇੜ ਗਏ ਸੀਗੇ, ਚਾਹ ਪਾਣੀ ਆਪਦਾ ਉੱਥੇ ਪੀ ਆਏ ਤੇ ਹੁਣ ਕੱਪੜਾ ਲੀੜਾ ਆਪਾਂ ਬਦਲਦੇ ਹਾਂ, ਫਿਰ ਦਵਾਈ ਬੂਟੀ ਲੈਂਦੇ ਹੈਗੇ, ਤੜਕੇ ਨੂੰ ਫੇਰ ਕਾਮਯਾਬ ਹੋ ਜਾਈਏ ਕਿਉਂਕਿ ਕੱਲ੍ਹ ਨੂੰ ਪੈਲਸ ਦੇ ਵਿੱਚ ਜਾਣਾ ਹੈਗਾ ਨਾ। ਜੇ ਹੁਣ ਗੋਲੀਆਂ ਲੈ ਕੇ ਪਾਵਾਂਗੇ ਤਾਂ ਤੜਕੇ ਨੂੰ ਸਰੀਰ ਸੈੱਟ ਹੋਊਗਾ, ਨਹੀਂ ਔਖਾ ਹੋ ਜਾਊਗਾ ਕੰਮ ਕਰਕੇ ਫੇਰ ਜਾਣਾ, ਸਾਰਾ ਦਿਨ ਫੇਰ ਨਿਕਲ ਜੂਗਾ। ਚਲੋ ਫੇਰ ਦੋ ਦਿਨ ਰੈਸਟ ਕਰਾਂਗੇ, ਉਸ ਤੋਂ ਬਾਅਦ ਵਿੱਚ ਆਪਾਂ ਕਰੀਆਂਗੇ ਨਾ।
ਵਾਹਿਗੁਰੂ ਕਿਰਪਾ ਕਰੇ ਸਾਰਿਆਂ ਨੂੰ, ਤੰਦਰੁਸਤੀ ਬਖਸ਼ੇ। ਤੁਸੀਂ ਵੀ ਦੱਸਿਓ ਭੈਣਾਂ, ਤੁਹਾਨੂੰ ਵੀ ਇੰਨੀ ਵਿਆਹ ਨੇਗੇ। ਇੱਕ ਗੱਲੋਂ ਤਾਂ ਮਜ਼ਾ ਵੀ ਬਹੁਤ ਆਉਂਦਾ ਹੈਗਾ ਨਾ, ਕੰਮ ਕਰੋ ਫਟਾਫਟ, ਮੱਝਾਂ ਦਾ ਨਿਬੇੜੋ, ਦੂਸਰਾ ਨਿਬੇੜੋ, ਦੋ ਚਾਰ ਰੋਟੀਆਂ ਲਾਹੋ, ਤਿਆਰ ਹੋ ਕੇ ਵਿਆਹ ਵਾਲਿਆਂ ਦੇ ਵਗ ਜਾਓ। ਆ ਕੇ ਫਿਰ ਜਦੋਂ ਕੱਪੜੇ ਧੋਣੇ ਹੁੰਦੇ ਜਾਂ ਸੰਭਾਲਣੇ ਹੁੰਦੇ ਨੇਗੇ ਨਾ, ਉਦੋਂ ਬਹੁਤ ਜ਼ਿਆਦਾ ਔਖਾ ਜਾਂ ਪ੍ਰੈਸ ਕਰਨੀ ਹੁੰਦੀ ਹੈਗੀ। ਤੇ ਮੈਂ ਤਾਂ ਹੁਣ ਸੂਟ ਤਿੰਨ ਚਾਰ ਲਾ ਰੱਖੇ ਨੇਗੇ, ਮੈਂ ਤਾਂ ਕੋਈ ਨਹੀਂ ਧੋਤਾ ਹੈਗਾ, ਆ ਕੇ ਹੀ ਟੰਗ ਦਿੰਦੀ ਹੈਗੀ। ਤੇ ਬਦਲ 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 ਉਹੀ ਚੱਲੀ ਜਾਂਦੇ ਨੇ ਸਾਰੇ ਵਿਆਹਾਂ 'ਚ। ਤੇ ਰੋਜ਼ ਤਾਂ ਇਹ ਧੋਤੇ ਵੀ ਨਹੀਂ ਜਾਂਦੇ ਹੈਗੇ ਨਾ, ਸਾਰੇ ਵਿਆਹ ਦੇਖ ਕੇ ਜਦੋਂ ਸਰਦੀਆਂ ਲੰਘ ਗਈਆਂ ਬਾਅਦ 'ਚ ਧੋ ਕੇ ਧਰ ਦਾਂਗੇ। ਜੇ ਆਪਾਂ ਹੁਣ ਧੋਨੇ ਹੈਗੇ ਫਿਰ ਖਰਾਬ ਹੋ ਜਾਣਗੇ ਨਾ ਇੰਨੇ ਵਾਰ ਧੋ ਕੇ ਤਾਂ। ਬਾਕੀ ਸਰਦੀਆਂ 'ਚ ਘੰਟਾ ਦੋ ਘੰਟੇ ਪਾਉਂਦੇ ਆਪਾਂ, ਕਿਹੜਾ ਸਾਰਾ ਦਿਨ ਰੱਖਦੇ ਆ ਨਾ। ਤੇ ਇਹਨਾਂ ਨੂੰ ਕੁਛ ਨਹੀਂ ਹੁੰਦਾ ਹੈਗਾ, ਕੁਛ ਲੱਗੇ ਨਾ ਜਿਵੇਂ ਖਾਂਦੇ ਪੀਂਦਿਆਂ ਤੋਂ, ਤੇ ਖਾਣ ਪੀਣ ਨਾਲ ਜਦੋਂ ਆਪਣੇ ਕੁਛ ਲੱਗ ਜਾਂਦਾ ਉਹਦੀ ਖਰਾਬ ਹੁੰਦੇ ਨੇ, ਨਹੀਂ ਤਾਂ ਕੀ ਹੋਣਾ, ਆਪਾਂ ਕਿਹੜਾ ਕੋਈ ਕੰਮ ਕਰਦੇ ਆ ਪਾ ਕੇ ਨਾ। ਤੇ ਚਲੋ ਜੀ, ਹੁਣ ਬਲੌਗ ਦਾ ਕਰ ਦਿਆਂਗੇ ਐਂਡ, ਮਿਲਾਂਗੇ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ।